ਹਰ ਸਾਲ ਦੀ ਤਰ੍ਹਾਂ ਪੰਜਵੀਂ ਤਿਰੰਗਾ ਯਾਤਰਾ, ਜਿਹੜੀ 10 ਅਗਸਤ ਸਵੇਰੇ 10:30 ਵਜੇ ਰਵੀਵਾਰ ਦੇ ਦਿਨ ਹਿੰਦੂ ਸਭਾ ਸਕੂਲ ਤੋਂ ਨਿਕਲੇਗੀ। ਇਹ ਸ਼ਹਿਰ ਦੇ ਵਿਭਿੰਨ ਹਿੱਸਿਆਂ ਚੋਂ ਹੋ ਕੇ, ਜੈਸੇ ਕਟਰਾ ਦੁੱਲੋ, ਗੰਗਾ ਰਾਮ ਦਾ ਚੁਬਾਲਾ, ਟੁੰਡਾ ਤਲਾਬ, ਫਰਨੀਚਰ ਵਾਲਾ ਬਾਜ਼ਾਰ, ਕਾਲੀ ਮਾਤਾ ਜੀ ਦਾ ਮੰਦਰ, ਫਿਰ ਸ਼ਕਤੀ ਨਗਰ, ਸ਼ਕਤੀ ਨਗਰ ਤੋਂ EMC hospital, EMC Ravidas ji ਦਾ ਮੁਹੱਲਾ, ਫਿਰ ਕਟਰਾ ਸਫੇਦ ਚੌਂਕ, ਬਾਜ਼ਾਰ ਕਟਰਾ ਸਫੇਦ ਤੋਂ ਹੁੰਦੇ ਹੋਏ ਕਟਰਾ ਭਾਈ ਸੰਤ ਸਿੰਘ, ਕਟਰਾ ਭਾਈ ਸੰਤ ਸਿੰਘ ਤੋਂ ਦੁਬਾਰਾ ਹਿੰਦੂ ਸਭਾ ਸਕੂਲ ਆ ਕੇ ਇਹਦੀ ਸਮਾਪਤੀ ਹੋਈ। ਸੁਤੰਤਰਤਾ ਦਿਵਸ ਦੇ ਉੱਤੇ ਹਰ 15 ਅਗਸਤ ਨੂੰ ਤਿਰੰਗਾ ਕੱਢਦੇ ਹਾਂ ਔਰ ਇਹਦੇ ਵਿੱਚ ਨੌਜਵਾਨਾਂ ਦੇ ਵਿੱਚ ਵੀ ਇੱਕ ਉਤਸ਼ਾਹ ਜਾਂਦਾ ਹੈ ਕਿ ਭਾਰਤ ਜਿਹੜਾ ਸੁਤੰਤਰ ਹੋਇਆ ਸੀ 1947 15 ਅਗਸਤ ਵਾਲੇ ਦਿਨ। ਅੱਜ 89ਵਾਂ ਸੁਤੰਤਰਤਾ ਦਿਵਸ ਹੈ। ਉਹ ਅਸੀਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਭਾਈ ਵੱਧ ਤੋਂ ਵੱਧ ਇਸ ਮੰਡਲ ਕਟਰਾ ਭਾਈ ਸੰਤ ਸਿੰਘ ਦੇ ਨਾਲ ਆ ਕੇ ਇਹਨੂੰ ਤਿਰੰਗਾ ਯਾਤਰਾ ਨੂੰ ਵੱਧ ਤੋਂ ਵੱਧ ਲੋਕਾਂ ਦੇ ਨਾਲ ਅਸੀਂ ਇਹਨੂੰ ਕਾਮਯਾਬ ਕਰੀਏ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਮੈਂ ਐਡਵੋਕੇਟ ਲਖਵਿੰਦਰ ਬਚਨ ਜੀ। ਇਹ ਤਿਰੰਗਾ ਯਾਤਰਾ ਅਸੀਂ ਅੰਮ੍ਰਿਤਸਰ ਚੋਂ ਸਾਡੇ ਰੋਮੀ ਚੋਪੜਾ ਜੀ ਨੇ, ਜਿਹੜੇ ਬੜੇ ਉਤਸ਼ਾਹ ਨਾਲ ਤਿਰੰਗਾ ਯਾਤਰਾ ਦਾ ਇੰਤਜ਼ਾਮ ਕਰ ਰਹੇ ਨੇ। ਮੈਂ ਪਹਿਲਾਂ ਉਹਨਾਂ ਵੱਲੋਂ ਤੇ ਆਪਣੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ 10 ਤਰੀਕ ਦਿਨ ਐਤਵਾਰ 10:30 ਵਜੇ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚੋ, ਹਿੰਦੂ ਸਭਾ ਸਕੂਲ ਢਾਬ ਖਟੀਕਾਂ ਅੰਮ੍ਰਿਤਸਰ। ਤੇ ਬਹੁਤ ਉਤਸ਼ਾਹ ਆ, ਦੇਸ਼ ਦੇ ਲਈ ਕੰਮ ਆ, ਸਮਾਜ ਦੇ ਲਈ ਕੰਮ ਆ। ਤੇ ਮੈਂ ਜਿੰਨੇ ਵੀ ਸਾਡੇ ਯੁਵਾ ਪੀੜ੍ਹੀ ਆ, ਸੰਡੇ ਵਾਲਾ ਦਿਨ ਮੋਸਟਲੀ ਛੁੱਟੀ ਹੁੰਦੀ ਆ, ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਜਿੰਨੇ ਵੀ ਮੇਰੇ ਦੋਸਤ ਮਿੱਤਰ ਨੇ, ਉਹ ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਰੋਮੀ ਜੀ ਦੀ ਅਸੀਂ ਜਿਹੜੀ ਹੈ ਕੰਮ ਕਰ ਰਹੇ ਨੇ, ਉਹਦੇ 'ਚ ਉਹਨਾਂ ਦਾ ਸਾਥ ਦਈਏ।